ਬਹਿਬਲ ਗੋਲੀਕਾਂਡ ਨੂੰ ਲੈ ਕੇ ਬਣਾਈ ਗਈ ਐਸਆਈਟੀ ਵੱਲੋਂ ਚਲਾਈ ਗਈ ਜਾਂਚ ਦੇ ਆਧਾਰ ਤੇ ਚਾਰ ਪੁਲਿਸ ਅਫਸਰਾਂ 'ਚੋਂ ਸਾਬਕਾ ਐਸਐਸਪੀ ਚਰਨਜੀਤ ਸਿੰਘ ਸ਼ਰਮਾ ਦੀ ਗ੍ਰਿਫਤਾਰੀ ਕਰ ਲਈ ਗਈ ਸੀ, ਪਰ ਦੂਜੇ ਤਿੰਨ ਪੁਲਿਸ ਅਫਸਰ ਤਤਕਾਲੀਨ ਐਸਪੀ ਬਿਕਰਮਜੀਤ ਸਿੰਘ, ਇੰਸਪੈਕਟਰ ਪ੍ਰਦੀਪ ਸਿੰਘ ਅਤੇ ਤਤਕਾਲੀਨ ਬਾਜਾਖਾਨਾ ਥਾਣਾ ਦੇ ਐਸਐਚਓ ਅਮਰਜੀਤ ਸਿੰਘ ਕੁਲਾਰ ਵੱਲੋਂ ਅਗਾਊਂ ਜ਼ਮਾਨਤ ਲਈ ਅਦਾਲਤ 'ਚ ਅਰਜ਼ੀ ਪਾਈ ਗਈ ਸੀ, ਜਿਸ ਦੀ ਤੀਹ ਜਨਵਰੀ ਨੂੰ ਸੁਣਵਾਈ ਹੋਣੀ ਸੀ, ਪਰ ਵਕੀਲਾਂ ਦੀ ਹੜਤਾਲ ਦੇ ਚੱਲਦੇ ਇੱਕ ਫਰਵਰੀ ਨੂੰ ਸੁਣਵਾਈ ਹੋਈ, ਜੋ ਕਰੀਬ ਦੋ ਘੰਟੇ ਦੀ ਬਹਿਸ ਉਪਰੰਤ ਮਾਨਯੋਗ ਅਦਾਲਤ ਵੱਲੋਂ ਫੈਸਲਾ ਰਾਖਵਾਂ ਰੱਖ ਲਿਆ ਗਿਆ ਹੈ। ਹੋ ਸਕਦਾ ਹੈ ਕਿ ਦੋ ਫਰਵਰੀ ਦੀ ਸਵੇਰ ਇਹ ਫੈਸਲਾ ਆਵੇ। ਇਸ ਮੌਕੇ ਬਹਿਬਲ ਕਲਾਂ 'ਚ ਮਾਰੇ ਗਏ ਹਰਕ੍ਰਿਸ਼ਨ ਭਗਵਾਨ ਦੇ ਪੁੱਤਰ ਸੁਖਰਾਜ ਸਿੰਘ ਨੇ ਕਿਹਾ ਕਿ ਉਹ ਆਸ ਕਰਦੇ ਨੇ ਕਿ ਫੈਸਲਾ ਉਹਨਾਂ ਦੇ ਹੱਕ 'ਚ ਆਵੇਗਾ ਅਤੇ ਕਿਹਾ ਕਿ ਉਹ ਇਹਨਾਂ ਦੋਸ਼ੀਆਂ ਨੂੰ ਸਜ਼ਾਏ ਮੌਤ ਨਹੀਂ ਚਾਹੁੰਦੇ, ਬਲਕਿ ਉਹਨਾਂ ਨੂੰ ਪਲ-ਪਲ ਲਈ ਮਰਦੇ ਵੇਖਣਾ ਚਾਹੁੰਦੇ ਨੇ।
ਅੱਜ ਕੋਰਟ ਵਿੱਚ ਜਿਹੜੀ ਲੰਬੀ ਬਹਿਸ ਹੋਈ ਆ, ਸਾਰੇ ਵਕੀਲਾਂ ਵੱਲੋਂ, ਉਹਨਾਂ ਦੇ ਵਕੀਲਾਂ ਵੱਲੋਂ ਵੀ ਔਰ ਸਾਡੇ ਵਕੀਲਾਂ ਵੱਲੋਂ ਤੇ ਸਿੱਟ ਦੇ ਵਕੀਲ ਵੱਲੋਂ ਵੀ ਜਿਹੜੀ ਉੱਥੇ ਲੰਬੀ ਬਹਿਸ ਕੀਤੀ ਗਈ ਹੈ ਜੱਜ ਸਾਹਿਬ ਦੇ ਕੋਲ, ਤੇ ਉਹ ਲੰਬੀ ਬਹਿਸ ਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਜੱਜ ਸਾਹਿਬ ਨੇ ਤਿੰਨਾਂ ਵਕੀਲਾਂ ਦੇ ਬਿਆਨ ਜਿਹੜੇ ਨੋਟ ਕਰਕੇ ਤਿੰਨਾਂ ਤਿੰਨਾਂ ਧਿਰਾਂ ਦੇ ਜਿਹੜੇ ਸੀਗੇ ਉਹ ਕੋਲੇ ਰੱਖ ਲਏ ਆ ਤੇ ਉਹਨਾਂ ਨੂੰ ਪੜ੍ਹ ਕੇ ਉਸ ਤੋਂ ਬਾਅਦ ਜਿਹੜਾ ਉਹਨੂੰ ਫੈਸਲਾ ਦੇਣਾ, ਉਹ ਥੋੜਾ ਫੈਸਲਾ ਜਿਹੜਾ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਆਊਗਾ। ਜੋ ਸੁਣਵਾਈ ਅੱਜ ਸਾਡੇ ਵਕੀਲ ਵੱਲੋਂ ਸਾਡੇ ਵਕੀਲ ਵੱਲੋਂ ਤਾਂ ਇੱਕ ਉਹਨਾਂ ਨੂੰ ਜਿਹੜਾ ਉਹਨਾਂ ਦੇ ਬੇਲ ਖਾਰਜ ਕਰਾਉਣ ਲਈ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਤੇ ਜਿਹੜਾ ਸਿੱਟ ਦੇ ਵਕੀਲ ਵੱਲੋਂ ਜਿਹੜੀ ਹੋਈ ਆ ਉਸ ਵਿੱਚ ਉਹਨਾਂ ਨੇ ਬਾਖੂਬੀ ਆਪਣਾ ਜਿਹੜਾ ਇਮਾਨਦਾਰੀ ਰੋਲ ਦੋ ਹਜ਼ਾਰ ਪੰਦਰਾਂ ਇੱਕ ਜੂਨ ਤੋਂ ਲੈ ਕੇ ਜੋ ਅੱਜ ਤੱਕ ਹੋਇਆ ਉਹ ਕਾਂਡ ਜਿਹੜਾ ਵਾਰਤਾਲਾਪ ਜੱਜ ਦੇ ਸਾਹਮਣੇ ਜਿਹੜੀ ਪੂਰੀ ਉਹਨਾਂ ਨੇ ਰੱਖੀ ਗਈ ਆ, ਜਿਹਦੇ ਜਿਹਦੇ ਬਿਹੇਵ ਤੇ ਜੱਜ ਸਾਹਿਬ ਨੂੰ ਜਿਹੜਾ ਕੇਸ ਨੂੰ ਪੜ੍ਹਨ ਵਾਸਤੇ ਟਾਈਮ ਲਿਆ ਗਿਆ ਤੇ ਉਹ ਜਿਹੜਾ ਫੈਸਲਾ ਥੋੜਾ ਰਾਖਵਾਂ ਕੀਤਾ ਗਿਆ।
ਕੀ ਉਮੀਦ ਹੈ ਤੁਹਾਨੂੰ, ਕੀ ਲੱਗਦਾ ਵੀ ਫੈਸਲਾ ਜੱਜ ਸਾਹਿਬ ਦਾ ਕੀ ਆ ਸਕਦਾ?
ਸੋ ਹੋਪਫੁਲੀ ਇਹ ਲੱਗਦਾ ਕਿ ਜਿਸ ਹਿਸਾਬ ਨਾਲ ਜੱਜ ਸਾਹਿਬ ਨੇ ਫੈਸਲਾ ਜਿਹੜਾ ਕੇਸ ਪੜ੍ਹਨ ਲਈ ਰੱਖਿਆ ਗਿਆ, ਕਿਉਂਕਿ ਜਿਹੜੇ ਉਹਨਾਂ ਦੀਆਂ ਬੇਲਾਂ ਖਾਰਜ ਕਰਕੇ ਉਹਨਾਂ ਨੂੰ ਗ੍ਰਿਫਤਾਰੀ ਹੈ ਜਿਹੜਾ ਸਾਨੂੰ ਇਦਾਂ ਦਾ ਲੱਗ ਰਿਹਾ ਵੀ ਉਹਨਾਂ ਦੀ ਗ੍ਰਿਫਤਾਰੀ ਹੋਊਗੀ, ਤੇ ਦੂਸਰਾ ਜਿਹੜੇ ਸਿੱਟ ਦੇ ਵਕੀਲ ਆ ਜਾਂ ਸਿੱਟ ਜਿਹੜਾ ਆਪਣਾ ਕੰਮ ਆ ਇਮਾਨਦਾਰੀ ਨਾਲ ਕਰ ਰਹੀ, ਉਹਨਾਂ ਦੇ ਵਕੀਲ ਨੇ ਬਹੁਤ ਸੋਹਣੇ ਵਧੀਆ ਸੁਚੱਜੇ ਢੰਗ ਨਾਲ ਜਿਹੜਾ ਉਹਨਾਂ ਦੇ ਜਿਹੜੇ ਗਲਤ ਕੰਮ ਜਾਂ ਉੱਥੇ ਗੋਲੀਆਂ ਗਲਤ ਤਰੀਕੇ ਨਾਲ ਚਲਾਈਆਂ ਗਈਆਂ ਉਹਨਾਂ ਦੇ ਬਾਖੂਬੀ ਉੱਥੇ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ।
ਇਸ ਮੌਕੇ ਗੋਲੀਕਾਂਡ ਦੇ ਗਵਾਹ ਬਲਰਾਜ ਸਿੰਘ ਦਾ ਕਹਿਣਾ ਸੀ ਕਿ ਐਸਆਈਟੀ ਦੇ ਅਫਸਰ ਇਮਾਨਦਾਰ ਨੇ, ਇਸ ਕਰਕੇ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ।
ਹੁਣ ਅਸੀਂ ਇਹ ਸੈੱਟ ਨੂੰ ਆ ਦੇਖ ਕਰਕੇ ਜਦੋਂ ਸੈੱਟ ਨੇ ਕੁਝ ਜਿਹੜੇ ਗੋਲੀ ਚਲਾਉਣ ਵਾਲੇ ਜਿਵੇਂ ਚਰਨਜੀਤ ਸ਼ਰਮਾ ਫੜਿਆ, ਸਾਨੂੰ ਇਹ ਕੁਝ ਲੱਗ ਰਿਹਾ ਵੀ ਇਹ ਸੈੱਟ ਕਰ ਰਹੀ ਆ ਕੁਝ, ਇਸ ਕਰਕੇ ਅਸੀਂ ਆਪ ਦਾ ਬਿਆਨ ਅੱਜ ਇਹ ਦੇਣ ਲੱਗੇ ਆ। ਅਸੀਂ ਬੇਨਤੀ ਕੀਤੀ ਸੀ ਸੈੱਟ ਦੇ ਜਿਹੜੇ ਮੁੱਖ ਅਫਸਰ ਸੀ ਉਹਨਾਂ ਨੂੰ ਵੀ ਅਸੀਂ ਆਪ ਦਾ ਬਿਆਨ ਦੇਣਾ ਚਾਹੁੰਦੇ ਆ। ਪਹਿਲਾਂ ਇਸ ਕਰਕੇ ਨਹੀਂ ਦੇ ਰਹੇ ਸੀ ਕਿ ਸਾਨੂੰ ਕੋਈ ਨਾਮ ਮਿਲ ਨਹੀਂ ਰਿਹਾਗਾ। ਅਸੀਂ ਵਿੱਚ ਸੀ, ਹਾਂ, ਮੇਰੇ ਆਪ ਦੇ ਮੌਕੇ ਤੇ ਡਾਂਗਾ ਮੇਰੇ ਆਪ ਦੇ ਲੱਗੀਆਂ, ਮੇਰੇ ਪੁੱਤਰ ਦੇ ਡਾਂਗਾ ਲੱਗੀਆਂ, ਡਾਂਗਾ ਉਹਦੇ ਵੱਜੀਆਂ, ਸੱਟਾਂ ਲੱਗੀਆਂ ਸਾਡੇ।
ਉੱਥੇ ਐਸਆਈਟੀ ਟੀਮ ਦੇ ਮੈਂਬਰ ਸਤਵਿੰਦਰਪਾਲ ਸਿੰਘ ਨੇ ਦੱਸਿਆ ਕਿ ਜੱਜ ਸਾਹਿਬ ਦੋ ਫਰਵਰੀ ਦੀ ਸਵੇਰ ਜਾਂ ਸ਼ੁੱਕਰਵਾਰ ਸ਼ਾਮ ਤੱਕ ਇਹ ਫੈਸਲਾ ਸੁਣਾ ਸਕਦੇ ਨੇ।
ਹਾਂਜੀ, ਤਕਰੀਬਨ ਡੇਢ ਘੰਟੇ ਦੇ ਕਰੀਬ ਬਹਿਸ ਹੋਈ ਔਰ ਅਸੀਂ ਆਪਣੇ ਸਾਰੇ ਪੱਖ, ਜੋ ਕਾਨੂੰਨੀ ਪੱਖ ਸੀ, ਅਸੀਂ ਸਾਰੇ ਜੱਜ ਸਾਹਿਬ ਦੇ ਸਾਹਮਣੇ ਰੱਖੇ ਔਰ ਹੁਣ ਅਸੀਂ ਫੈਸਲੇ ਦੀ ਉਡੀਕ 'ਚ ਹੈ।
ਸਰ, ਕੀ ਉਮੀਦ ਕਰਦੇ ਹੋ ਕਿ ਇਸ ਤਰ੍ਹਾਂ ਦਾ ਫੈਸਲਾ ਆਏਗਾ ਜੀ?
ਅਹ ਜੋ ਕਾਨੂੰਨ ਅਨੁਸਾਰ ਸਹੀ ਹੈ, ਜੱਜ ਸਾਹਿਬ ਉਹੀ ਫੈਸਲਾ ਕਰਨਗੇ।
ਪਰ ਸਰ, ਅਗਰ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ
ਮੈਂ ਹਾਲੇ ਇਸ ਬਾਰੇ ਕੁਝ ਨਹੀਂ ਕਹੂੰਗਾ ਜੀ, ਅਸੀਂ ਸਾਰੇ ਫੈਸਲੇ ਦੀ ਉਡੀਕ ਕਰੀਏ ਔਰ
ਸਰ, ਕੱਲ੍ਹ ਦੀ ਡੇਟ ਪਈ ਹੈ ਜੀ?
ਹਾਂਜੀ, ਅਹ ਅੱਜ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ।
ਕੱਲ੍ਹ ਦੀ ਡੇਟ ਹੈ ਜੀ?
ਖੈਰ, ਹੁਣ ਇਸ ਪੂਰੇ ਮਾਮਲੇ 'ਚ ਦੇਖਣ ਵਾਲੀ ਗੱਲ ਹੈ ਕਿ ਅਦਾਲਤ ਆਖਰ ਇਹਨਾਂ ਪੁਲਿਸ ਅਫਸਰਾਂ ਦੀ ਜ਼ਮਾਨਤ ਨੂੰ ਲੈ ਕੇ ਕੀ ਫੈਸਲਾ ਸੁਣਾਉਂਦੀ ਹੈ। Faridkot ਤੋਂ ਗੁਰਜੀਤ ਰੋਮਾਣਾ ਤੇ ਡਿੰਪੀ ਸੰਧੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।